ਮੇਰਾ ਨਾਮ ਅਨਿਲ ਸ਼ਰਮਾ ਹੈ, ਮੈਂ ਮੁਕਤਸਰ ਸਾਹਿਬ ਤੋਂ ਹੀ ਹੈਗਾ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਅੱਜ ਤੁਹਾਡਾ ਮੋਬਾਈਲ?
ਕਹਿਣਾ ਜੀ, ਬਹੁਤ ਵਧੀਆ ਕੰਮ ਕੀਤਾ ਹੈ, ਗੁੱਡ ਵਰਕ ਹੈ, ਐਪਰੀਸ਼ੀਏਟ ਹੈ ਟੀਮ ਦੀ, ਐਸਐਸਪੀ ਸਰ, ਉਹਨਾਂ ਦੀ ਟੀਮ ਤੇ ਟੈਕਨੀਕਲ ਟੀਮ ਦਾ। ਦੇਖੋ, ਐਕਚੁਅਲੀ ਇਹ ਪੰਜ ਮੰਥ ਪਹਿਲਾਂ ਮੈਂ ਤਾਂ ਹੋਪ ਛੱਡਤੀ ਸੀ ਕਿ ਫੋਨ ਤਾਂ ਨਹੀਂ ਮਿਲਣਾ, ਠੀਕ ਹੈ, ਮੈਂ ਨਵਾਂ ਪਰਚੇਜ ਵੀ ਕਰ ਲਿਆ, ਪਰ ਟੀਮ ਨੇ ਬਹੁਤ ਜਲਦੀ ਰਿਜ਼ਲਟ ਦਿੱਤਾ ਹੈ, ਹੰਡਰਡ ਪਰਸੈਂਟ ਰਿਜ਼ਲਟ ਦਿੱਤਾ ਹੈ। ਮੈਂ ਇਹਨਾਂ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਦਿਲੋਂ ਐਪਰੀਸ਼ੀਏਟ ਕਰਦਾ ਵੀ ਜੋ ਉਹਨਾਂ ਨੇ ਕੰਮ ਕਰ ਦਿਖਾਇਆ ਰਿਜ਼ਲਟ।
ਮੋਬਾਈਲ ਤੁਹਾਡਾ ਸੀ ਜਾਂ ਤੁਹਾਡੇ ਕਿਸੇ ਫੈਮਿਲੀ?
ਵਾਈਫ ਵਾਈਫ ਦਾ ਫੋਨ ਸੀਗਾ ਜੀ ਮੇਰਾ।
ਕਿੱਥੇ ਗੁੰਮ ਹੋਇਆ ਸੀ?
ਇਹ ਇੱਕ ਅਸੀਂ ਕਥਾ ਸੀਗੀ ਜੀ ਮੁਕਤਸਰ ਗੈਸਟ ਹਾਊਸ 'ਚ, ਤੇ ਉਹਨਾਂ ਨੇ ਉੱਥੇ ਮਤਲਬ ਕਥਾ ਸੁਣਨ ਗਏ ਸੀ, ਉੱਥੇ ਫੋਨ ਡਿੱਗ ਪਿਆ। ਅਸੀਂ ਅਨਾਉਂਸਮੈਂਟ ਵੀ ਕਰਾਈ ਸੀ, ਬਟ ਕਿਸੇ ਨੇ ਕੋਈ ਰਿਜ਼ਲਟ ਨਹੀਂ ਦਿੱਤਾ। ਫਿਰ ਮੈਂ ਆ ਕੇ, ਮੈਨੂੰ ਕਿਸੇ ਨੇ ਕਿਹਾ ਤੁਸੀਂ ਐਫ ਆਈ ਆਰ ਕਰਾਓ, ਮੈਂ ਕਰਵਾਈ ਐਫ ਆਈ ਆਰ ਤੇ ਮੈਨੂੰ ਅੱਜ ਰਿਜ਼ਲਟ ਮਿਲ ਗਿਆ। ਮਤਲਬ ਮੈਂ ਹੈਪੀ ਹਾਂ ਜੀ। ਇਹਨਾਂ ਦਾ ਵਰਕ ਬਹੁਤ ਵਧੀਆ, ਟੀਮ ਨੇ ਵਰਕ ਕੀਤਾ ਹੈ, ਬਹੁਤ ਜਲਦੀ ਕੀਤਾ ਹੈ, ਬਹੁਤ ਖੁਸ਼ ਹਾਂ ਮੈਂ।
ਓਕੇ।
ਸਰ, ਕੀ ਸਬਜੈਕਟ ਹੈਗਾ ਅੱਜ ਦਾ, ਕੀ ਪ੍ਰਾਪਤੀ?
ਅ, ਜਦੋਂ ਮੈਂ ਜੁਆਇਨ ਕੀਤਾ ਸੀ ਮੁਕਤਸਰ ਤੋਂ, ਮੈਂਨੇ ਸੋਚਿਆ ਸੀ ਕਿ ਜੋ ਪਬਲਿਕ ਕੇ ਜੋ ਗੁਆਚੇ ਹੋਏ ਮੋਬਾਈਲ ਹੈਗੇ, ਉਹਨਾਂ ਨੂੰ ਲੱਭਣੇ ਸਾਈਡ ਵੀ ਕੋਈ ਕੰਮ ਕੀਤਾ ਜਾਏ। ਉਸੇ ਕੜੀ ਦੇ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਔਰ ਜੋ ਇੰਚਾਰਜ ਟੈਕਨੀਕਲ ਸੈੱਲ ਰਵਿੰਦਰ ਕੌਰ ਹੈਗੇ, ਉਹਨਾਂ ਦੀ ਟੀਮ ਨੇ ਇੱਕ ਬਹੁਤ बढ़िया ਕੰਮ ਕਰਕੇ ਔਰ ਅੱਜ ਅਸੀਂ ਪਬਲਿਕ ਕੇ ਜੋ ਖੋਏ ਹੋਏ ਮੋਬਾਈਲ ਹੈਗੇ, ਜੋ ਮਿਸਿੰਗ ਜਾਂ ਲੋਸਟ ਹੈਗੇ, ਉਹ ਸਾਢੇ ਤਿੰਨ ਸੌ ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਬੇਸਿਕਲੀ ਮੈਂ ਲੋਕਾਂ ਨੂੰ ਅਪੀਲ ਕਰਦਾ ਹੂੰ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਮਿਸਿੰਗ ਹੋ ਜਾਂਦਾ ਹੈਗਾ, तो ਉਹ ਸਾਡੇ ਜੋ ਨੇੜੇ ਦੇ ਸਾਂਝ ਕੇਂਦਰ ਹੈਗੇ, ਉੱਥੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਏ। ਉਸ ਕੰਪਲੇਂਟ ਦੇ ਵਿੱਚ ਸਾਨੂੰ ਜੋ ਮੋਬਾਈਲ ਹੈ, ਉਸਕਾ ਮਾਰਕਾ, ਉਸਕਾ I M E I number, company name ਔਰ ਮੋਬਾਈਲ ਨੰਬਰ ਕੀ ਲੋੜ ਹੁੰਦੀ ਹੈਗੀ। ਉਹਦੇ ਬਾਅਦ में ਇੱਕ ਪੋਰਟਲ ਹੈਗਾ C E I R portal, Central Equipment Identity Register ਨਾਮ ਸੇ ਇਸ ਪੋਰਟਲ ਦਾ ਨਾਮ ਹੈਗਾ। ਉਹਦੇ ਵਿੱਚ ਅਸੀਂ ਉਸ ਮੋਬਾਈਲ ਨੂੰ ਟਰੇਸਿੰਗ 'ਤੇ ਲਗਾਉਂਦੇ ਹੈਗੇ। ਜਦੋਂ ਵੀ ਉਹ ਮੋਬਾਈਲ ਕੋਈ ਦੂਜਾ ਵਿਅਕਤੀ ਉਸ ਨੂੰ ਚਲਾਉਂਦਾ ਹੈਗਾ, तो ਜੋ ਰਜਿਸਟਰਡ ਮੋਬਾਈਲ ਹੈਗਾ, ਉਸਕੇ ਉੱਪਰ ਇਹ ਮੈਸੇਜ ਆਂਦਾ ਹੈਗਾ। ਉਸ ਰਾਹੀਂ ਅਸੀਂ ਫਿਰ ਕੰਸਰਨ ਬੰਦੇ ਕੋਲ ਪਹੁੰਚ ਕੇ ਔਰ ਮੋਬਾਈਲ ਅਸੀਂ ਲੈ ਕੇ ਆਂਦੇ ਹੈਗੇ ਜਾਂ ਉਹ ਬੰਦਾ ਦੇ ਕੇ ਜਾਂਦਾ ਹੈਗਾ। तो ਇਹ ਮੁਕਤਸਰ ਪੁਲਿਸ ਦਾ ਇੱਕ ਬਹੁਤ ਬੜਾ ਚੰਗਾ ਉਪਰਾਲਾ ਹੈਗਾ। ਟੋਟਲ ਸਾਡੇ ਕੋਲ ਚਾਰ ਸੌ ਛਿਆਨਵੇਂ ਕੰਪਲੇਂਟ ਹੁਣ ਤੱਕ ਰਿਸੀਵ ਹੋਈ ਸੀ। ਉਹਦੇ ਵਿੱਚੋਂ ਤਿੰਨ ਸੌ ਪੰਜਾਹ ਅਸੀਂ ਟਰੇਸ ਕਰਕੇ ਔਰ ਉਨਕੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਰਿਮੇਨਿੰਗ ਇੱਕ ਸੌ ਛਿਆਲੀ ਕੰਪਲੇਂਟ पे भी ट्रेसिंग का काम चल रहा हैगा। इसमें ये भी मैं अपील करता हूँ कि लोग एक बार ਜਦੋਂ ਕੰਪਲੇਂਟ दर्ज करा देंगे, उसके बाद में उसका स्टेटस खुद आ, बंदा भी उस पोर्टल पे जाके और चेक कर सकता है कि मेरा मोबाइल ਕਿੱਥੇ ਚੱਲਿਆ ਹੈ ਜਾਂ ਨਹੀਂ ਚੱਲਿਆ ਹੈਗਾ। ਉਸਕੇ ਨਾਲ ਨਾਲ ਹੀ ਅਗਰ ਕਿਸੇ ਨੂੰ ਕੋਈ ਡਿੱਗਿਆ ਹੋਇਆ ਮੋਬਾਈਲ ਮਿਲਦਾ ਮਿਲਦਾ ਹੈਗਾ, ਤਾਂ ਉਸ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਔਰ ਉਸ ਨੂੰ ਜਮ੍ਹਾਂ ਕਰਵਾਏ।
ਸਰ, ਗੁੰਮ ਹੋਏ ਹੋਏ ਸੀ ਜਾਂ ਲੁੱਟ ਖੋਹ ਵਾਲੇ?
ਸਿਰਫ ਇਹ ਜੋ ਸਾਂਝ ਕੇਂਦਰ ਦੇ ਵਿੱਚ ਜੋ ਮਿਸਿੰਗ हुआ है, गुम हुआ है, स्टोलन है, उनकी जिसने भी रपट दर्ज करवाई है, कंप्लेंट दर्ज करवाई है, ਸਿਰਫ ਉਹੀ ਹੈਗੇ ਜੀ।
ਸਰ, ਕਿਸੇ ਅਪਰਾਧੀ ਨੂੰ ਵੀ ਅਹ,
ਇਸ ਰਿਗਾਰਡਿੰਗ ਅਪਰਾਧੀ ਵਾਲਾ ਨਹੀਂ ਹੈ, ਉਹ ਜੋ ਆਪਣਾ ਸਨੈਚਿੰਗ ਵਾਲਾ ਹੈਗਾ, ਉਹਦੇ ਵਿੱਚ ਅਸੀਂ ਅਪਰਾਧੀ ਫੜਦੇ ਹੈਗੇ। ਇਹ ਸਿਰਫ ਮਿਸਿੰਗ ਵਾਲੇ ਹੈਗੇ, ਜੋ ਕਈ ਵਾਰ ਮਾਰਕੀਟ ਦੇ ਵਿੱਚ ਜਾਂਦੇ ਹੈਗੇ, ਬੰਦੇ ਦਾ ਕਈ ਵਾਰ ਛੋੜ ਵੀ ਜਾਂਦੇ, ਉੱਥੇ ਡਿੱਗ ਵੀ ਜਾਂਦਾ ਹੈ ਮੋਬਾਈਲ ਭੀੜ ਭਾੜ ਦੇ ਵਿੱਚ, ਉਹ ਕਿਸੇ ਨੂੰ ਮਿਲ ਜਾਂਦਾ ਹੈ, ਉਹ ਆਪਣੇ ਘਰੇ ਜਾ ਕੇ ਔਰ ਦੂਸਰਾ ਉਸਮੇਂ ਸਿਮ ਡਾਲ ਕੇ ਚਲਾ ਲੈਂਦਾ ਹੈਗਾ। तो उसका इस पोर्टल, ये बहुत बढ़िया पोर्टल हैगा, सी ई I R portal. तो मैं इसਨੂੰ ਪਬਲਿਸਾਈਜ਼ ਕਰਨਾ ਚਾਹੁੰਦਾ ਹੂੰ ਕਿ ਜੋ ਗਵਰਨਮੈਂਟ ਵੱਲੋਂ ਜੋ ਪੋਰਟਲ ਚਾਲੂ किया गया, ਮੈਕਸਿਮਮ ਲੋਕਾਂ ਤੱਕ इसका ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਐਸਾ ਵੀ ਕੋਈ ਪੋਰਟਲ ਚੱਲ ਰਿਹਾ ਜਿਹਦੇ ਵਿੱਚ किसी का मोबाइल जो गुम हो ਜਾਂਦਾ ਹੈ, ਉਸ ਨੂੰ ਟ੍ਰੇਸਿੰਗ पे लगा ਕੇ ਔਰ
ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਮਿਲਿਆ ਤੇ ਕੀ ਕਹਿਣਾ ਚਾਹੋਗੇ ਪੁਲਿਸ ਡਿਪਾਰਟਮੈਂਟ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਮਲੋਟ ਸ਼ਹਿਰ ਦਾ ਰਹਿਣ ਵਾਲਾ ਜੀ ਤੇ ਮੇਰਾ ਮੋਬਾਈਲ ਪੰਜ ਫਰਵਰੀ ਦੋ ਹਜ਼ਾਰ ਨੂੰ ਗਵਾਚਿਆ ਸੀਗਾ ਜੀ ਤੇ ਅੱਜ ਬੜੀ ਬਹੁਤ ਖੁਸ਼ੀ ਹੋਈ ਹੈ। ਆਪਣੇ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਾ ਹੋਇਆ ਸੀ, ਪ੍ਰਾਪਤ ਹੋਇਆ। ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਤੇ ਪੁਲਿਸ ਪ੍ਰਸ਼ਾਸਨ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਜੀ, ਮੇਰੇ ਬੇਟੇ ਦਾ ਫੋਨ ਡੇਢ ਸਾਲ ਬਾਅਦ ਮਿਲਿਆ ਸਾਨੂੰ। ਅਸੀਂ ਬਹੁਤ ਐਸਪੀ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਚਿਆਂ ਦਾ, ਇੱਥੋਂ ਦਿਆਂ ਦਾ।
ਕੋਈ ਆਸ ਸੀ ਪਹਿਲਾਂ ਫੋਨ ਦੀ ਜਾਂ ਮਿਲਣ ਦੀ?
ਨਹੀਂ ਜੀ, ਸਾਨੂੰ ਆਸ ਕੀ ਸੀਗੀ। ਹਾਂਜੀ, ਬਹੁਤ ਅਸੀਂ ਧੰਨਵਾਦ ਬਹੁਤ ਜ਼ਿਆਦਾ ਕਰ ਰਹੇ ਹਾਂ ਅੱਜ। ਠੀਕ ਹੈ ਜੀ।